ਇੰਗਲੈਂਡ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਭਾਰਤੀ ਮਾਂ-ਪੁੱਤ ਨੂੰ ਸਜ਼ਾ ਸੁਣਾਈ ਗਈ ਹੈ। ਇੰਗਲੈਂਡ ਦੇ ਵਿੱਚ ਇੰਗਲੈਂਡ ਕੋਰਟ ਦੇ ਵੱਲੋਂ ਇਹ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ ਹੈ। ਇੰਗਲੈਂਡ ਵਿੱਚ ਭਾਰਤੀ ਮੂਲ ਦੀ ਮਾਂ ਅਤੇ ਉਸਦੇ ਪੁੱਤਰ ਨੂੰ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ ਹੈ। ਇੱਥੋਂ ਦੇ ਸਿੱਖ ਭਾਈਚਾਰੇ ਨੇ ਇੱਕ ਵਿਆਹ ਦੇ ਭੁਗਤਾਨ ਲਈ ਭਾਰੀ ਮਾਤਰਾ ਦੇ ਵਿੱਚ ਪੈਸੇ ਇਕੱਠੇ ਕੀਤੇ ਸਨ, ਪਰ ਇਹਨਾਂ ਪੈਸਿਆਂ ਦੀ ਚੋਰੀ ਹੋ ਗਈ ਸੀ। ਮਹਿਲਾ ਦੀ ਪਛਾਣ ਕੁਲਵੰਤ ਕੌਰ ਤੇ ਉਹਨਾਂ ਦੇ ਪੁੱਤਰ ਲੰਕਨਪਾਲ ਹੈਂਪਸ਼ਾਇਰ ਦੇ ਸਾਊਥੈਂਪਟਨ ਦੇ ਵਿੱਚ ਰਹਿੰਦੇ ਹਨ। ਉਹਨਾਂ ਉੱਤੇ ਚੋਰੀ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ ਜਿਹੜਾ ਉਹ ਲਗਾਇਆ ਗਿਆ ਸੀ। ਇਸ ਦੋਸ਼ ਨੂੰ ਦੋਵਾਂ ਨੇ ਅਕਤੂਬਰ ਵਿੱਚ ਸਵੀਕਾਰ ਵੀ ਕਰ ਲਿਆ ਸੀ। ਦੋਵੇਂ ਮਾਂ ਪੁੱਤ ਸ਼ੁੱਕਰਵਾਰ ਨੂੰ ਸਾਊਥੈਂਪਟਨ ਕਰਾਊਨ ਕੋਰਟ ਦੇ ਵਿੱਚ ਪੇਸ਼ ਹੋਏ। ਕੁਲਵੰਤ ਕੌਰ ਨੂੰ 15 ਮਹੀਨੇ ਤੇ ਲੰਕਨਪਾਲ ਨੂੰ 30 ਮਹੀਨੇ ਦੀ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ। ਦੋਵਾਂ ਨੇ ਹੀ ਆਪਣੇ ਪਛਾਣ ਦੇ ਲੋਕਾਂ ਤੋਂ ਵੱਡੀ ਰਕਮ ਚੋਰੀ ਕਰਨ ਦਾ ਫੈਸਲਾ ਕੀਤਾ ਸੀ। ਕੁਲਵੰਤ ਕੌਰ ਨੇ ਖੁਦ ਨੂੰ ਇਸ ਅਪਰਾਧ ਦੇ ਗਵਾਹ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਬਹੁਤ ਜਲਦ ਸਾਬਿਤ ਹੋ ਗਿਆ ਕਿ ਉਸ ਨੇ ਚੋਰੀ ਨੂੰ ਅੰਜਾਮ ਦੇਣ ਦੇ ਵਿੱਚ ਮਦਦ ਕੀਤੀ। ਜਾਂਚ ਦੇ ਬਾਅਦ ਦੋਵਾਂ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਹੁਣ ਦੋਵੇਂ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਕੱਟਣਗੇ। ਚੋਰੀ ਦੀ ਵਾਰਦਾਤ 15 ਸਤੰਬਰ ਨੂੰ ਸਾਊਥੈਂਪਟਨ ਦੇ ਕੋਲੇਵੇਲੇ ਰੋਡ ਉੱਤੇ ਹੋਈ ਸੀ। ਅਦਾਲਤ ਨੇ ਸੁਣਵਾਈ ਦੌਰਾਨ ਕਿਹਾ ਕਿ ਸਥਾਨਕ ਸਿੱਖ ਭਾਈਚਾਰੇ ਦੀਆਂ ਮਹਿਲਾਵਾਂ ਦੇ ਇੱਕ ਸਮੂਹ ਭਾਈਚਾਰੇ ਅੰਦਰ ਇੱਕ ਵਿਆਹ ਦੇ ਭੁਗਤਾਨ ਦੇ ਲਈ ਪੈਸੇ ਇਕੱਠੇ ਕੀਤੇ ਸੀ, ਪਰ ਇੱਕ ਬੰਦੂਕਧਾਰੀ ਵਿਅਕਤੀ ਨੇ ਲੋਕਾਂ ਨੂੰ ਧਮਕਾ ਕੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ। ਪੈਸੇ ਨੂੰ ਘਟਨਾ ਵਾਲੀ ਥਾਂ ਤੋਂ ਦੂਰ ਲਿਜਾਣ ਲਈ ਵਾਹਨ ਦੀ ਵਰਤੋਂ ਕੀਤੀ ਗਈ। Bureau report, Disha update news ਦੇ ਨਾਲ। ਧੰਨਵਾਦ। ਇੰਗਲੈਂਡ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਭਾਰਤੀ ਮਾਂ-ਪੁੱਤ ਨੂੰ ਸਜ਼ਾ ਸੁਣਾਈ ਗਈ ਹੈ। ਇੰਗਲੈਂਡ ਦੇ ਵਿੱਚ ਇੰਗਲੈਂਡ ਕੋਰਟ ਦੇ ਵੱਲੋਂ ਇਹ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ ਹੈ। ਇੰਗਲੈਂਡ ਵਿੱਚ ਭਾਰਤੀ ਮੂਲ ਦੀ ਮਾਂ ਅਤੇ ਉਸਦੇ ਪੁੱਤਰ ਨੂੰ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ ਹੈ। ਇੱਥੋਂ ਦੇ ਸਿੱਖ ਭਾਈਚਾਰੇ ਨੇ ਇੱਕ ਵਿਆਹ ਦੇ ਭੁਗਤਾਨ ਲਈ ਭਾਰੀ ਮਾਤਰਾ ਦੇ ਵਿੱਚ ਪੈਸੇ ਇਕੱਠੇ ਕੀਤੇ ਸਨ, ਪਰ ਇਹਨਾਂ ਪੈਸਿਆਂ ਦੀ ਚੋਰੀ ਹੋ ਗਈ ਸੀ। ਮਹਿਲਾ ਦੀ ਪਛਾਣ ਕੁਲਵੰਤ ਕੌਰ ਤੇ ਉਹਨਾਂ ਦੇ ਪੁੱਤਰ ਲੰਕਨਪਾਲ ਹੈਂਪਸ਼ਾਇਰ ਦੇ ਸਾਊਥੈਂਪਟਨ ਦੇ ਵਿੱਚ ਰਹਿੰਦੇ ਹਨ। ਉਹਨਾਂ ਉੱਤੇ ਚੋਰੀ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ ਜਿਹੜਾ ਉਹ ਲਗਾਇਆ ਗਿਆ ਸੀ। ਇਸ ਦੋਸ਼ ਨੂੰ ਦੋਵਾਂ ਨੇ ਅਕਤੂਬਰ ਵਿੱਚ ਸਵੀਕਾਰ ਵੀ ਕਰ ਲਿਆ ਸੀ। ਦੋਵੇਂ ਮਾਂ ਪੁੱਤ ਸ਼ੁੱਕਰਵਾਰ ਨੂੰ ਸਾਊਥੈਂਪਟਨ ਕਰਾਊਨ ਕੋਰਟ ਦੇ ਵਿੱਚ ਪੇਸ਼ ਹੋਏ। ਕੁਲਵੰਤ ਕੌਰ ਨੂੰ 15 ਮਹੀਨੇ ਤੇ ਲੰਕਨਪਾਲ ਨੂੰ 30 ਮਹੀਨੇ ਦੀ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ। ਦੋਵਾਂ ਨੇ ਹੀ ਆਪਣੇ ਪਛਾਣ ਦੇ ਲੋਕਾਂ ਤੋਂ ਵੱਡੀ ਰਕਮ ਚੋਰੀ ਕਰਨ ਦਾ ਫੈਸਲਾ ਕੀਤਾ ਸੀ। ਕੁਲਵੰਤ ਕੌਰ ਨੇ ਖੁਦ ਨੂੰ ਇਸ ਅਪਰਾਧ ਦੇ ਗਵਾਹ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਬਹੁਤ ਜਲਦ ਸਾਬਿਤ ਹੋ ਗਿਆ ਕਿ ਉਸ ਨੇ ਚੋਰੀ ਨੂੰ ਅੰਜਾਮ ਦੇਣ ਦੇ ਵਿੱਚ ਮਦਦ ਕੀਤੀ। ਜਾਂਚ ਦੇ ਬਾਅਦ ਦੋਵਾਂ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਹੁਣ ਦੋਵੇਂ ਜੇਲ੍ਹ ਦੀ ਸਜ਼ਾ ਹੈ ਜਿਹੜੀ ਉਹ ਕੱਟਣਗੇ। ਚੋਰੀ ਦੀ ਵਾਰਦਾਤ 15 ਸਤੰਬਰ ਨੂੰ ਸਾਊਥੈਂਪਟਨ ਦੇ ਕੋਲੇਵੇਲੇ ਰੋਡ ਉੱਤੇ ਹੋਈ ਸੀ। ਅਦਾਲਤ ਨੇ ਸੁਣਵਾਈ ਦੌਰਾਨ ਕਿਹਾ ਕਿ ਸਥਾਨਕ ਸਿੱਖ ਭਾਈਚਾਰੇ ਦੀਆਂ ਮਹਿਲਾਵਾਂ ਦੇ ਇੱਕ ਸਮੂਹ ਭਾਈਚਾਰੇ ਅੰਦਰ ਇੱਕ ਵਿਆਹ ਦੇ ਭੁਗਤਾਨ ਦੇ ਲਈ ਪੈਸੇ ਇਕੱਠੇ ਕੀਤੇ ਸੀ, ਪਰ ਇੱਕ ਬੰਦੂਕਧਾਰੀ ਵਿਅਕਤੀ ਨੇ ਲੋਕਾਂ ਨੂੰ ਧਮਕਾ ਕੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ। ਪੈਸੇ ਨੂੰ ਘਟਨਾ ਵਾਲੀ ਥਾਂ ਤੋਂ ਦੂਰ ਲਿਜਾਣ ਲਈ ਵਾਹਨ ਦੀ ਵਰਤੋਂ ਕੀਤੀ ਗਈ। Bureau report, Disha update news ਦੇ ਨਾਲ। ਧੰਨਵਾਦ।